ਮੈਡਮ ADC ਪੂਨਮ ਸਿੰਘ ਜੀ, ਇਹਨਾਂ ਨੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਏ ਨੇ। ਇਹਨਾਂ ਨੇ ਮੀਟਿੰਗ ਦੇ ਕਰਕੇ ਕਿਤੇ ਜਾਣਾ ਗਾ, ਤਾਂ ਇਹ ਜਿਹੜੇ ਆਪਣੇ ਖਾਸ ਵਿਚਾਰ ਨੇ ਸਾਡੇ ਨਾਲ ਹੁਣ ਸਾਂਝੇ ਕਰਨਗੇ, ਸਾਡੇ ਆਏ ਹੋਏ ਕਿਸਾਨਾਂ ਦੇ ਰੂਬਰੂ ਹੋਣਗੇ। ਮੈਡਮ ਪੂਨਮ ਸਿੰਘ ਜੀ।
ਸਤਿ ਸ਼੍ਰੀ ਅਕਾਲ। ਅੱਜ kisanmele ਦੇ ਵਿੱਚ ਮੰਚ ਤੇ ਉਪਸਥਿਤ ਚੀਫ ਐਗਰੀਕਲਚਰ ਚੀਫ ਸਾਹਿਬ ਦੇ ਨਾਲ ਉਹਨਾਂ ਦੀ ਸਾਰੀ ਟੀਮ, ਜੋ ਕਿ ਬੜੀ ਲਾਇਕ ਅਤੇ ਮਿਹਨਤੀ ਟੀਮ ਹੈ, ਸਾਰੇ ਸੀਜ਼ਨ ਦੇ ਵਿੱਚ, ਕਿਉਂਕਿ ਸਾਰਾ ਪ੍ਰਸ਼ਾਸਨ ਜਿਹੜਾ ਹੈਗਾ ਉਹ ਪਰਾਲੀ ਪ੍ਰਬੰਧਨ ਦਾ ਕੰਮ ਕਰਦਾ ਹੈ ਤੇ ਸਾਰੀ ਟੀਮ ਨੇ ਬੜੀ ਮਿਹਨਤ ਕੀਤੀ ਹੈ। ਤੇ ਮੇਲੇ 'ਚ ਉਪਸਥਿਤ ਮੇਰੇ ਬੜੇ ਹੀ ਸਤਿਕਾਰਯੋਗ ਕਿਸਾਨ ਭਰਾ, ਜਿਨ੍ਹਾਂ ਨੇ ਇੱਕ ਉਦਾਹਰਨ ਸਥਾਪਿਤ ਕੀਤੀ ਹੈ ਪਰਾਲੀ ਦੇ ਪ੍ਰਬੰਧਨ ਦੇ ਵਿੱਚ, ਜਿਹੜੀਆਂ ਸਾਡੇ ਐਫਰਟਸ ਹੈ, ਸਾਡੇ ਉਪਰਾਲੇ ਹੈ, ਉਹ ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਪੂਰੇ ਹੋ ਸਕਦੇ ਸੀ। ਮੈਂ ਇੱਕ ਤਾਂ ਚਾਹਾਂਗੀ ਕਿ ਤੁਸੀਂ ਸਾਰੇ ਆਪਦੇ ਆਪ ਦੇ ਲਈ ਇੱਕ ਜ਼ੋਰਦਾਰ ਤਾੜੀ ਲਾ ਦਿਓ। ਸੋ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਸਾਡੇ ਜ਼ਿਲ੍ਹਾ Bathinda ਦੇ ਕਿਸਾਨ ਜਿਹੜੇ ਨੇ ਉਹ ਇੰਨੇ ਉੱਦਮੀ ਅਤੇ ਪ੍ਰੋਗਰੈਸਿਵ ਨੇ। ਕਿਸਾਨ ਸਿਖਲਾਈ ਕੈਂਪ ਦੇ ਵਿੱਚ ਵੀ ਬਹੁਤ ਸਾਰੇ ਕਿਸਾਨਾਂ ਵੱਲੋਂ ਜਿਨ੍ਹਾਂ ਨੇ ਸਹਾਇਕ ਧੰਦੇ ਅਪਣਾਏ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਔਰ ਪਿੰਡਾਂ ਦੇ ਵਿੱਚ ਜਦੋਂ ਮੈਂ ਗਈ, ਤਕਰੀਬਨ ਗੋਨਿਆਣਾ, ਰਾਮਪੁਰਾ ਸਾਈਡ, ਸੋ ਕੁਛ ਪਿੰਡਾਂ ਦੇ ਵਿੱਚ ਮੇਰਾ ਦੌਰਾ ਰਿਹਾ। ਪਿਛਲੇ ਸਾਲ ਵੀ ਮੈਂ ਇਸ ਸੀਜ਼ਨ ਦੇ ਵਿੱਚ ਪਿੰਡਾਂ ਦੇ ਵਿੱਚ ਜਾਂਦੀ ਰਹੀ ਔਰ ਮੈਂ ਦੇਖਿਆ ਕਿ ਇੱਕ ਤਾਂ ਕਿਸਾਨ ਵੀਰ ਬੜੀ ਮਿਹਨਤ ਕਰਦੇ ਆ ਬਹੁਤ ਗਰਮੀ ਦੇ ਵਿੱਚ, ਔਰ ਦੂਜਾ ਗਰਮੀ ਦੇ ਵਿੱਚ ਜਿਹੜੀ ਪਰਾਲੀ ਦੀ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ, ਉਹ ਹੋਰ ਵੀ ਗਰਮੀ ਹੋ ਜਾਂਦੀ ਹੈ ਉੱਥੇ, ਅਤੇ ਉਹ ਖੇਤ ਦੇ ਵਿੱਚ ਕੰਮ ਕਰਨਾ it is actually ਬਹੁਤ ਵੈਰੀ ਡਿਫੀਕਲਟ, ਬਹੁਤ ਔਖਾ ਕੰਮ ਹੈ ਉਸ ਦੌਰਾਨ। ਅਤੇ ਮੈਂ ਜਦੋਂ ਵੀ ਖੇਤਾਂ 'ਚ ਜਾਣਾ, ਚਲੋ ਮੈਂ ਤਾਂ ਪਰਾਲੀ ਪ੍ਰਬੰਧਨ ਲਈ ਜਾਂਦੀ ਸੀਗੀ, ਪਰ ਮੈਂ ਅਕਸਰ ਹੀ ਦੇਖਦੀ ਜਿਹੜੇ ਕਿਸਾਨ ਕੰਮ ਕਰਦੇ ਉਹਨਾਂ ਦੇ ਪੈਰ ਬੜੇ ਹਾਰਡ ਪੈਰ ਹੋਏ ਪਏ ਹੁੰਦੇ ਸੀਗੇ ਅਤੇ ਉੱਥੋਂ ਪਤਾ ਲੱਗਦਾ ਸੀ ਕਿ ਕਿੰਨੀ ਮਿਹਨਤ ਦਾ ਕੰਮ ਹੈਗਾ। ਅਤੇ ਸਭ ਇਸ ਕਰਕੇ ਮੈਂ ਤੁਹਾਡੀ ਇਸ ਬੜੀ ਸ਼ਲਾਘਾ ਕਰਨਾ ਚਾਹੁੰਦੀ ਹਾਂ। ਲੇਕਿਨ ਸਾਡਾ ਪੰਜਾਬ ਹਮੇਸ਼ਾ ਤੋਂ ਹੀ ਐਗਰੀਕਲਚਰ ਦੇ ਵਿੱਚ ਮੋਹਰੀ ਸੂਬਾ ਰਿਹਾ ਹੈਗਾ। ਸਾਰੇ ਹਿੰਦੁਸਤਾਨ ਨੂੰ ਅਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿਹੜਾ ਹੈਗਾ ਸਾਡੇ ਵੱਲੋਂ ਜਿਹੜਾ ਹੈ ਉਹ ਕਣਕ, ਵੀਟ, ਪੈਡੀ ਪਹੁੰਚਾਈ ਜਾਂਦੀ ਰਹੀ ਹੈਗੀ ਹੈ। ਲੇਕਿਨ ਪਿਛਲੇ ਕੁਝ ਸਾਲਾਂ ਦੇ ਵਿੱਚ ਇਹ ਗੱਲਾਂ ਧਿਆਨ ਦੇ ਵਿੱਚ ਆਈਆਂ ਨੇ ਕਿ ਸਾਨੂੰ ਹੋਰ ਮਿਹਨਤ ਕਰਨ ਦੀ ਲੋੜ ਹੈ, ਕਿਉਂਕਿ ਅਸੀਂ ਜਿਹੜੀ ਸਮਾਜ ਦੇ ਵਿੱਚ, ਦੁਨੀਆ ਦੇ ਵਿੱਚ ਜਿਹੜੇ ਬਦਲਾਅ ਅੱਜ ਕੱਲ੍ਹ ਆ ਰਹੇ ਹੈਗੇ ਆ, ਅਸੀਂ ਉਹਨਾਂ ਦੇ ਨਾਲ ਚੱਲਣਾ। ਹਰੇਕ ਖੇਤਰ ਦੇ ਵਿੱਚ ਬਦਲਾਅ ਆ ਰਹੇ ਹੈ। ਇਹ ਨਹੀਂ ਕਿ ਇਕੱਲਾ ਕੋਈ ਐਗਰੀਕਲਚਰ ਦੇ ਵਿੱਚ ਬਦਲਾਅ ਆ ਰਿਹਾ ਹੈ। ਮੇਰੇ ਨਾਲ ਕਿਸਾਨ ਭਰਾ ਸਹਿਮਤ ਹੋਣਗੇ ਕਿ ਹਰ ਖੇਤਰ 'ਚ ਆ ਰਹੇ ਨੇ, ਪ੍ਰਸ਼ਾਸਨ ਦੇ ਵਿੱਚ ਆ ਰਹੇ ਨੇ, ਇੱਕ ਇੰਡਸਟਰੀ ਦੇ ਵਿੱਚ ਆ ਰਹੇ ਨੇ, ਹੋਰ ਸਾਰੇ ਜਿੰਨੇ ਵੀ ਖੇਤਰ ਨੇ, ਸਾਇੰਸ ਦੇ ਵਿੱਚ ਆ ਰਹੇ ਨੇ, ਉਹਨਾਂ ਸਾਰਿਆਂ 'ਚ ਬਦਲਾਅ ਆ ਰਹੇ ਨੇ। ਅਤੇ ਜਿੰਨੀ ਦੇਰ ਤੱਕ ਅਸੀਂ ਆਪਦੇ ਖੇਤੀਬਾੜੀ ਨੂੰ ਇਹਨਾਂ ਬਦਲਾਵਾਂ ਦੇ ਵਿੱਚ ਚੇਂਜ ਨਹੀਂ ਕਰਦੇ, ਉਨੀ ਦੇਰ ਤੱਕ ਜਿਹੜੀ ਸਾਡੀ ਕੰਪੀਟੀਟਿਵਨੈਸ ਹੈ ਜਿਹੜੀ, ਉਹ ਨਹੀਂ ਰਹਿੰਦੀ। ਸਾਨੂੰ ਕੁਛ ਪ੍ਰੋਬਲਮਸ ਦਾ ਜਿਹੜਾ ਹੈਗਾ, ਸਭ ਤੋਂ ਵੱਡਾ ਜਿਹੜਾ ਇੱਕ ਸਵਾਲ ਅੱਜ ਜਿਹੜਾ ਸਾਡੇ ਕੋਲ ਖੜ੍ਹਾ ਹੈ, ਉਹ ਹੈ ਸਾਡੇ ਕੁਦਰਤ ਅਤੇ ਖੇਤੀਬਾੜੀ ਦਾ। ਇਹ ਜਿਹੜਾ ਕੁਦਰਤ ਅਤੇ ਖੇਤੀਬਾੜੀ ਦਾ ਸਾਡੇ ਜਿਹੜੇ ਕਿੱਤੇ ਦਾ ਜਿਹੜਾ ਸੰਬੰਧ ਹੈ ਕਿ ਇਹਨੂੰ ਦੁਬਾਰਾ ਸਟੱਡੀ ਅਤੇ ਇਹਨੂੰ ਦੁਬਾਰਾ ਐਨਾਲਾਈਜ਼ ਕਰਨ ਦੀ ਲੋੜ ਹੈਗੀ ਹੈ ਕਿ ਅਸੀਂ ਕਿਸ ਤਰ੍ਹਾਂ ਦੋਨੇ ਚੀਜ਼ਾਂ ਨੂੰ ਨਾਲ ਬਰਾਬਰ ਲੈ ਕੇ ਚੱਲੀਏ, ਕਿਉਂਕਿ ਖੇਤੀਬਾੜੀ ਇੱਕ ਅਜਿਹਾ ਕਿੱਤਾ ਹੈ ਜਿਹੜਾ ਕੁਦਰਤ ਦੇ ਨਾਲ ਜਿਹਦਾ ਨਹੁੰ ਮਾਸ ਦਾ ਰਿਸ਼ਤਾ ਹੈ। ਜ਼ਮੀਨ ਦੇ ਨਾਲ ਅਸੀਂ ਜੁੜੇ, ਪਾਣੀ ਦੇ ਨਾਲ ਅਸੀਂ ਜੁੜੇ, ਹਵਾ ਦੇ ਨਾਲ ਅਸੀਂ ਜੁੜੇ, ਕੁਦਰਤੀ ਤੱਤਾਂ ਦੇ ਨਾਲ ਅਸੀਂ ਜੁੜੇ, ਅਤੇ ਜਿਹੜਾ ਸਾਡਾ ਕਿੱਤਾ ਉਹ ਸਾਰਾ ਹੀ ਕੁਦਰਤ ਦੇ ਨਾਲ ਜੁੜਿਆ ਹੋਇਆ। ਅਤੇ ਮੈਂ ਸਮਝਦੀ ਹਾਂ ਕਿ ਅੱਜ ਇੱਕ ਦੁਬਾਰਾ ਅਧਿਐਨ ਕਰਨ ਦੀ ਲੋੜ ਹੈ, ਇੱਕ ਐਨਾਲਿਸਿਸ ਕਰਨ ਦੀ ਲੋੜ ਹੈ ਕਿ ਅਸੀਂ ਆਪਣੀ ਕੁਦਰਤ ਨੂੰ ਬਚਾਉਣ ਦੇ ਵਿੱਚ ਕਿੰਨਾ ਕੁ ਸਫਲ ਹੋਏ। ਦੂਜੇ ਪਾਸੇ ਮੈਂ ਦੇਖਿਆ ਕਿ ਸਾਡੇ ਕੋਲ ਕਿਸਾਨਾਂ ਦੀ ਜਿਹੜੀ ਆਮਦਨ ਹੈ, ਉਹ ਬਹੁਤ ਵੱਡਾ ਸਵਾਲ ਖੜ੍ਹਾ ਹੋਇਆ ਪਿਆ ਹੈ ਕਿ ਕਿੰਨੀ ਆਮਦਨ ਹੋ ਰਹੀ ਹੈ ਸਾਡੇ ਕਿਸਾਨਾਂ ਨੂੰ, ਕਿਉਂਕਿ ਆਖਰ ਜੇ ਕਿਸਾਨ ਨੇ ਹਿੰਦੁਸਤਾਨ ਦਾ ਉਹ ਅੰਨਦਾਤਾ ਹੈ ਤਾਂ ਉਹ ਆਪਦੇ ਪਰਿਵਾਰ ਦੇ ਲਈ ਵੀ ਤਾਂ ਉਹਨੇ ਪੈਸੇ ਲੈਣੇ ਹੈ, ਆਪਦੇ ਪਰਿਵਾਰ ਦੇ ਲਈ ਵੀ ਤਾਂ ਉਹਨੇ ਕਮਾਈ ਕਰਨੀ ਹੈ। ਅਤੇ ਕੀ ਉਹਦਾ ਜਿੰਨੀ ਦੇਰ ਤੱਕ ਆਪਣਾ ਕਿਸਾਨ ਦਾ ਢਿੱਡ ਨਹੀਂ ਭਰਦਾ, ਜਿੰਨੀ ਦੇਰ ਤੱਕ ਉਹਦੀ ਖੁਸ਼ਹਾਲੀ ਨਹੀਂ ਹੁੰਦੀ, ਕੀ ਮੁਲਕ ਦੀ ਖੁਸ਼ਹਾਲੀ ਜਾਂ ਸਟੇਟ ਦੀ ਖੁਸ਼ਹਾਲੀ ਜਿਹੜੀ ਹੈਗੀ ਹੈ ਉਹ ਪੋਸੀਬਲ ਹੋ ਸਕਦੀ ਹੈ? ਇਹ ਸਵਾਲ ਬੜਾ ਅਹਿਮ ਸਵਾਲ ਹੈ। ਸੋ ਇਹਦੇ ਵਿੱਚ ਜਿਹੜੇ ਹੈਗੇ ਸਹਾਇਕ ਧੰਦੇ ਜਿਹੜੇ ਹੈ ਉਹ ਇੱਕ ਬਹੁਤ ਵੱਡਾ ਜਵਾਬ ਬਣ ਕੇ ਸਾਡੇ ਸਾਹਮਣੇ ਆਉਂਦੇ ਹੈ। ਪਿੱਛੇ ਜਿਹੇ ਮੈਂ ਸਟਾਲਸ 'ਤੇ ਜਦੋਂ ਇੱਕ ਨਿਗਾਹ ਮਾਰੀ ਤਾਂ ਪਤਾ ਲੱਗਿਆ ਕਿ ਬੀ ਕੀਪਿੰਗ ਦੇ ਵਿੱਚ ਬਹੁਤ ਸਬਸਿਡੀ ਹੈ, 60% ਸਬਸਿਡੀ ਹੈ, ਜਾਂ ਹੋਰ ਕਿੱਤਿਆਂ ਦੇ ਵਿੱਚ ਜਿਹੜੀ ਹੈ ਮੱਛੀ ਪਾਲਣ ਦੇ ਵਿੱਚ ਵੀ ਲੇਡੀਜ਼ ਨੂੰ 60% ਸਬਸਿਡੀ ਦਿੱਤੀ ਜਾਂਦੀ ਹੈ। ਸੋ ਮੈਂ ਸਮਝਦੀ ਹਾਂ ਕਿ ਇਹ ਜਿਹੜਾ ਵੀਟ ਅਤੇ ਪੈਡੀ ਦਾ ਸਾਈਕਲ ਹੈ, ਜਿਹਦੇ ਬਾਰੇ ਬਹੁਤ ਸਾਰੇ ਐਨਾਲਿਸਿਸ ਹੋਏ। ਸੋ ਅੱਜ ਟਾਈਮ ਹੈ ਅਸੀਂ ਇਸ ਗੱਲ ਨੂੰ ਸੋਚੀਏ ਕਿ ਅਸੀਂ ਹੋਰ ਸਹਾਇਕ ਕਿੱਤਿਆਂ ਵੱਲ ਕਿਵੇਂ ਜਾਣਾ ਹੈ, ਅਸੀਂ ਡਾਈਵਰਸੀਫਿਕੇਸ਼ਨ ਵੱਲ ਕਿਵੇਂ ਜਾਣਾ ਹੈ, ਡਾਈਵਰਸੀਫਿਕੇਸ਼ਨ ਆਫ ਕ੍ਰੌਪ ਆਲਸੋ ਤੇ ਡਾਈਵਰਸੀਫਿਕੇਸ਼ਨ ਆਫ ਐਗਰੀਕਲਚਰ ਆਲਸੋ, ਅਸੀਂ ਦੋਨਾਂ ਬਾਰੇ ਸੋਚਣਾ। ਸੋ ਜਿਵੇਂ ਮੈਂ ਪਹਿਲਾਂ ਆਪਣੀ ਗੱਲ ਸ਼ੁਰੂ ਕੀਤੀ ਸੀ ਕਿ ਕਿਸਾਨੀ ਅੱਗੇ ਸੰਕਟ ਹੈ, ਕਿਸਾਨੀ ਅੱਗੇ ਇੱਕ ਸਵਾਲ ਖੜਾ ਹੈ, ਇੱਕ ਪ੍ਰਸ਼ਨ ਖੜਾ ਹੈ। ਸੰਕਟ ਸਾਡਾ ਕੁਦਰਤ ਦਾ ਵੀ ਹੈ, ਸੰਕਟ ਸਾਡੀ ਆਮਦਨੀ ਦਾ ਵੀ ਹੈ ਤੇ ਸੰਕਟ ਸਾਡੀ ਹੋਂਦ ਦਾ ਵੀ ਹੈ। ਸੋ ਇਹ ਤਿੰਨੇ ਤਰ੍ਹਾਂ ਦੇ ਸੰਕਟ ਜਿਹੜੇ ਹੈ ਅੱਜ ਕਿਸਾਨੀ ਦੇ ਨਾਲ ਜੁੜੇ ਹੋਏ ਨੇ। ਸੋ ਮੈਂ ਸਮਝਦੀ ਹਾਂ ਕਿ ਜੇ ਅੰਨਦਾਤਾ ਸੰਕਟ ਦੇ ਵਿੱਚ ਹੈ ਤੇ ਫਿਰ ਇਸ ਗੱਲ ਤੋਂ ਹੋਰ ਕੋਈ ਅਹਿਮ ਗੱਲ ਹੈ ਨਹੀਂ। ਅੱਜ kisanmele ਦੇ ਵਿੱਚ ਉਹਨਾਂ ਨੇ ਨਵੀਆਂ ਟੈਕਨੀਕਸ ਵੀ ਜਿਹੜੀਆਂ ਦਸੀਆਂ ਹੈਗੀਆਂ। ਮੈਂ ਰਿਪੋਰਟ ਪੜ੍ਹ ਰਹੀ ਸੀਗੀ, ਜਿਹੜੀ ਲੈਬ ਦੇ ਵਿੱਚ ਤਕਰੀਬਨ ਜਿਹੜਾ ਸੋਇਲ ਤੇ ਵਾਟਰ ਦੀ ਸੈਂਪਲਿੰਗ ਕੀਤੀ ਜਾਂਦੀ ਹੈ, ਉਹ ਤਕਰੀਬਨ 900 ਕੁਛ ਟੈਸਟ ਕੀਤੇ ਹੋਏ ਸੀਗੇ। ਤੇ ਮੈਂ ਸਾਰੇ ਕਿਸਾਨਾਂ ਨੂੰ ਬੇਨਤੀ ਕਰਦੀ ਹਾਂ ਕਿ ਜੀ ਸਭ ਤੋਂ ਪਹਿਲਾਂ ਤਾਂ ਜਿਹੜਾ ਹੈਗਾ ਹੈ, ਤੁਸੀਂ ਇਹਨੂੰ ਐਨਾਲਿਸਿਸ ਕਰਨਾ ਬਹੁਤ ਜ਼ਰੂਰੀ ਹੈ, ਸੋਇਲ ਦੀ ਹੈਲਥ ਕਿਸ ਦੀ ਹੈ, ਕਿਸ ਤਰ੍ਹਾਂ ਦੀ ਹੈ, ਪਾਣੀ ਦੀ ਹੈਲਥ ਕਿਸ ਤਰ੍ਹਾਂ ਦੀ ਹੈ, ਕਿਉਂਕਿ ਫੇਰ ਹੀ ਅਸੀਂ ਬੈਟਰ ਜਿਹੜਾ ਹੈਗਾ ਸਾਨੂੰ ਝਾੜ ਮਿਲੂਗਾ। ਸੋ ਮੈਂ ਸਮਝਦੀ ਹਾਂ ਕਿ ਸੈਂਪਲ ਜਿਹੜੇ ਹੈਗੇ ਆ, ਸਾਡਾ Bathinda ਦੇ ਵਿੱਚ ਤਕਰੀਬਨ 3 ਲੱਖ ਹੈਕਟੇਅਰ ਏਰੀਆ ਜਿਹੜਾ ਉਹ ਟੋਟਲ ਫਸਲਾਂ ਦੇ ਹੇਠ ਹੈ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀਆਂ ਵੱਖ-ਵੱਖ ਫਸਲਾਂ ਹੈਗੀਆਂ, ਤੇ ਸੈਂਪਲ ਤਾਂ ਹਜ਼ਾਰਾਂ ਦੇ ਵਿੱਚ ਹੋਣੇ ਚਾਹੀਦੇ ਸੀਗੇ। ਸੋ ਮੈਂ ਸਮਝਦੀ ਹਾਂ ਚੀਫ ਸਾਹਿਬ ਇਹਦੇ ਵਿੱਚ ਹੋਰ ਇਹਨਾਂ ਦੀ ਟੀਮ ਜਿਹੜੀ ਹੈਗੀ ਆ ਉਹ ਹੋਰ ਐਫਰਟ ਲਾਏਗੀ। ਦੂਸਰਾ ਮਸਲਾ ਆ ਗਿਆ ਕੁਦਰਤ ਦੇ ਨਾਲ, ਜਿਵੇਂ ਪਰਾਲੀ ਪ੍ਰਬੰਧਨ ਦਾ ਮਸਲਾ। ਮੈਂ ਕਿਉਂ ਤੁਹਾਨੂੰ ਵਧਾਈ ਦਿੱਤੀ? ਇਸ ਗੱਲ ਕਰਕੇ ਦਿੱਤੀ ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਬੜਾ ਗੱਲਾਂ ਹੁੰਦੀਆਂ ਨੇ ਕਿ ਜੀ ਧੂਏ ਦੇ ਨਾਲ ਬੜਾ ਨੁਕਸਾਨ ਹੁੰਦਾ, ਔਰ ਇਹ ਐਕਚੁਅਲੀ ਸਹੀ ਗੱਲ ਹੈ। ਹਸਪੀਟਲਾਂ ਦੇ ਜਿਹੜੇ ਵਾਰਡ ਨੇ, ਜਿਹੜੇ ਐਸਥਮਾ ਦੇ ਪੇਸ਼ੈਂਟ ਨੇ, ਉਹਨਾਂ ਨੂੰ ਸਾਹ ਲੈਣ ਦੇ ਵਿੱਚ ਜਦੋਂ ਦਿੱਕਤ ਆਉਂਦੀ ਹੈ ਤੇ ਮੈਂ ਸਮਝਦੀ ਹਾਂ ਕਿ ਉਸ ਤੋਂ ਵੱਧ ਕੋਈ ਦਿੱਕਤ ਹੋਰ ਹੈ ਨਹੀਂ। ਸੋ ਸਭ ਤੋਂ ਵੱਧ ਤੁਸੀਂ ਇਸ ਗੱਲ ਕਰਕੇ ਮੈਂ ਤੁਹਾਨੂੰ ਐਪਰੀਸ਼ੀਏਟ ਵੀ ਕਰਨਾ ਚਾਹਾਂਗੀ ਕਿ ਤੁਸੀਂ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ। ਪਿੰਡਾਂ ਦੇ ਵਿੱਚ ਜਦੋਂ ਮੈਂ ਗਈ ਤੇ ਮੈਨੂੰ ਪਤਾ ਲੱਗਿਆ, ਕਿਸਾਨ ਦੱਸਦੇ ਆ ਕਿ ਜੀ ਸਾਡੇ ਝਾੜ ਦੇ ਵਿੱਚ ਕੋਈ ਕਮੀ ਨਹੀਂ ਆਈ। ਬਹੁਤ ਸਾਰੇ ਕਿਸਾਨਾਂ ਨੇ ਬੇਲਰ ਦੀ ਇਸਤੇਮਾਲ ਕੀਤਾ, ਬਹੁਤ ਸਾਰੇ ਕਿਸਾਨਾਂ ਨੇ ਸੁਪਰ ਸੀਡਰ ਦਾ ਇਸਤੇਮਾਲ ਕੀਤਾ ਔਰ ਚੰਗਾ ਝਾੜ ਉਹਨਾਂ ਨੂੰ ਮਿਲਿਆ ਹੈਗਾ। ਸੋ ਮੈਂ ਸਮਝਦੀ ਹਾਂ ਕਿ ਪਰਾਲੀ ਪ੍ਰਬੰਧਨ ਦੇ ਵਿੱਚ ਸਾਨੂੰ ਹੋਰ ਵਧੇਰੇ ਐਫਰਟ ਲਾਉਣ ਦੀ ਲੋੜ ਹੈਗੀ ਹੈ। ਸੋ ਦੂਸਰੀ ਗੱਲ ਜਿਹੜੀ ਅੱਜ ਨਵੀਆਂ ਟੈਕਨੋਲੋਜੀਜ਼ ਦੀ ਗੱਲ ਅਸੀਂ ਕੀਤੀ ਹੈਗੀ ਹੈ, ਉਸ ਤੋਂ ਇਲਾਵਾ ਜਿਵੇਂ ਪਾਣੀ ਦੀ ਸੁਚੱਜੀ ਵਰਤੋਂ ਕਿਵੇਂ ਅਸੀਂ ਕਰਨੀ ਹੈ, ਖਾਦ ਦੀ ਸੁਚੱਜੀ ਵਰਤੋਂ ਅਸੀਂ ਕਿਸ ਤਰ੍ਹਾਂ ਕਰਨੀ ਹੈ, ਤਾਂ ਕਿ ਸਾਡੇ ਤਾਂ ਜਿਹੜਾ ਹੈਗਾ ਅਸੀਂ ਇਹਨਾਂ ਗੱਲਾਂ ਨੂੰ, ਅਸੀਂ ਹਵਾ ਨੂੰ, ਪਾਣੀ ਨੂੰ, ਮਿੱਟੀ ਨੂੰ ਮਾਂ ਬਾਪ ਮੰਨ ਕੇ ਚੱਲਦੇ ਹਾਂ। ਮੈਂ ਪਹਿਲਾਂ ਆਪਣੀ ਗੱਲ ਦੇ ਵਿੱਚ ਸ਼ੁਰੂ ਇੱਥੋਂ ਹੀ ਕੀਤਾ ਸੀ ਕਿ ਕੁਦਰਤ ਦੇ ਨਾਲ ਸਾਡਾ ਜਿਹੜਾ ਰਿਸ਼ਤਾ ਉਹ 9 ਮਾਸ ਦਾ ਰਿਸ਼ਤਾ ਹੈ। ਸੋ ਇਹਨੂੰ ਬਚਾਉਣਾ ਇਹ ਸਾਡਾ ਜਿਹੜਾ ਹੈਗਾ ਪ੍ਰਮੁੱਖ ਫਰਜ਼ ਹੈਗਾ, ਤੇ ਇਹ ਚੀਜ਼ਾਂ ਦੀ ਜਿਹੜੀ ਸੋਇਲ ਦੀ ਹੈਲਥ ਹੈ, ਵਾਟਰ ਦੀ ਹੈਲਥ ਹੈ, ਏਅਰ ਦੀ ਹੈਲਥ ਹੈ, ਉਹ ਸਾਡਾ ਧਰਮ ਬਣ ਜਾਂਦੀ ਹੈ। ਸੋ ਮੈਂ ਇਹਨਾਂ ਗੱਲਾਂ ਦੇ ਨਾਲ ਜਿਹੜਾ ਹੈਗਾ ਅੱਜ ਇਸ ਪ੍ਰੋਗਰਾਮ ਦੇ ਵਿੱਚ ਜਿਵੇਂ ਸਟਾਲਸ ਲੱਗੀਆਂ ਹੋਈਆਂ ਨੇ, ਮੈਨੂੰ ਬੜੀ ਖੁਸ਼ੀ ਹੋਈ ਉਹ ਦੇਖ ਕੇ, ਜਿਵੇਂ ਅਸੀਂ ਟੈਕਨੋਲੋਜੀ ਦੀ ਹੋਰ ਵਰਤੋਂ ਅੱਗੇ ਅੱਗੇ ਹੋ ਰਹੀ ਹੈਗੀ ਹੈ। ਸੋ ਮੈਂ ਆਪਣੇ ਮਹਿਕਮੇ ਵੱਲੋਂ, ਆਪਣੇ ਪ੍ਰਸ਼ਾਸਨ ਦੇ ਵੱਲੋਂ ਔਰ ਐਗਰੀਕਲਚਰ ਡਿਪਾਰਟਮੈਂਟ ਦੇ ਵੱਲੋਂ ਸਾਰੇ ਕਿਸਾਨ ਵੀਰਾਂ ਨੂੰ ਜਿਹੜਾ ਹੈਗਾ ਉਹ ਬਹੁਤ ਵਧਾਈ ਦੇਣਾ ਚਾਹੂੰਗੀ ਔਰ ਸਨਮਾਨ, ਤੁਸੀਂ ਸਾਰੇ ਸਾਡੇ ਬੜੇ ਸਨਮਾਨਿਤ ਹੋ, ਪ੍ਰੋਗਰੈਸਿਵ ਹੋ। ਮੈਂ ਸਮਝਦੀ ਹਾਂ ਕਿ ਤੁਸੀਂ ਉਦਾਹਰਣ ਹੋ ਬਾਕੀ ਸਾਰਿਆਂ ਦੇ ਲਈ ਕਿ ਕਿਸ ਤਰ੍ਹਾਂ ਅਸੀਂ ਔਰ ਸੁਚੱਜੇ ਢੰਗ ਦੇ ਨਾਲ ਔਰ ਕੁਦਰਤ ਨੂੰ ਬਚਾਉਂਦੇ ਹੋਏ ਅਸੀਂ ਖੇਤੀ ਕਰ ਸਕਦੇ ਹਾਂ। ਅਤੇ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ ਆਉਣ ਵਾਲੇ ਸਮੇਂ ਦੇ ਲਈ, ਸਾਡੇ ਆਪ ਦੇ ਲਈ ਬਹੁਤ ਜ਼ਰੂਰੀ ਨੇ, ਸਾਡੇ ਆਪ ਦੇ ਭਵਿੱਖ ਦੇ ਲਈ ਬਹੁਤ ਜ਼ਰੂਰੀ ਨੇ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਚੀਫ ਸਾਹਿਬ ਅਤੇ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਔਰ ਮੈਂ ਆਸ਼ਾ ਕਰਦੀ ਹਾਂ ਕਿ ਹੋਰ ਵੀ ਇਸ ਤਰ੍ਹਾਂ ਦੇ ਕੈਂਪ ਜਿਹੜੇ ਹੈ, ਕਿਉਂਕਿ ਸਾਡੇ ਜਿਹੜੇ ਮਾਹਰ ਨੇ ਐਗਰੀਕਲਚਰ ਦੇ, ਉਹ ਬੜੇ ਜਾਣਕਾਰੀ ਵਾਲੇ ਨੇ। ਸੋ ਹੋਰ ਵੀ ਤੁਸੀਂ ਪਿੰਡਾਂ ਦੇ ਵਿੱਚ ਕੈਂਪ ਲਾਓ, ਕਿਸਾਨਾਂ ਦੀ ਜਿਹੜੀ ਸਿਖਲਾਈ ਕਰਾਓ ਔਰ ਜਿਹੜੇ ਟੈਸਟ ਨੇ ਉਹ ਜ਼ਰੂਰ ਕਰਵਾਓ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਬੜਾ ਧੰਨਵਾਦ ਕਰਦੀ ਹਾਂ। ਜੈ ਹਿੰਦ।
ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਮੈਡਮ ਪੂਨਮ ਸਿੰਘ ਜੀ, ADC general Bathinda ਜੀ ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਪਣੇ ਰੁਝੇਵੇਂ ਭਰਿਆਂ ਦੇ ਵਿੱਚੋਂ ਪਹੁੰਚੇ ਸਾਡੇ ਕੋਲੇ। ਤਾਂ ਇਹਨਾਂ ਨੇ ਜ਼ਰੂਰੀ ਮੀਟਿੰਗ ਕਰਨ ਜਾਣਾ ਸੀ। ਮੈਂ ਹੁਣ ਬੇਨਤੀ ਕਰੂੰਗਾ ਸਾਡੇ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਹਰਵੰਸ ਸਿੰਘ ਸਿੱਧੂ ਜੀ ਨੂੰ ਕਿ ਉਹ ਸਾਡੇ ਚੀਫ ਗੈਸਟ ਜੀ ਨੂੰ ਇੱਕ ਮੋਮੈਂਟੋ ਦੇ ਕੇ ਸਨਮਾਨਿਤ ਕਰਨਗੇ। ਤਾਂ ਕਾਈਂਡਲੀ ਮੈਂ ਕੰਸਰਨਡ ਸਟਾਫ ਨੂੰ ਬੇਨਤੀ ਕਰਦਾ ਵੀ ਜਿਹੜਾ ਇੱਕ ਸਨਮਾਨ ਚਿੰਨ੍ਹ ਆ, ਉਹ ਸਾਡੇ ਸਤਿਕਾਰਯੋਗ ਪੂਨਮ ਸਿੰਘ ਜੀ, ADC general Bathinda ਨੂੰ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ Bathinda ਵੱਲੋਂ ਦਿੱਤਾ ਜਾਣਾ ਹੈ ਜੀ। ਤਾਂ ਨਾਲ ਹੀ ਮੈਂ ਬੇਨਤੀ ਕਰੂੰਗਾ ਸਾਡੇ ਜ਼ਿਲ੍ਹਾ ਸਿਖਲਾਈ ਅਫਸਰ ਡਾਕਟਰ ਪ੍ਰਭਜੋਤ ਕੌਰ ਜੀ, ਉਹ ਵੀ ਸਾਡੇ ਜਿਹੜੇ ਅੱਜ ਦੇ ਸਾਡੇ ਚੀਫ ਗੈਸਟ ਨੇ, ਇਹਨਾਂ ਨੂੰ ਜਿਹੜਾ ਸਨਮਾਨ ਆ ਉਹ ਨਾਲ ਦੇਣ ਜੀ। ਬਹੁਤ ਬਹੁਤ ਧੰਨਵਾਦ ਆਪਣੇ ਮੈਡਮ ਪੂਨਮ ਸਿੰਘ ਜੀ ਦਾ, ਜਿਨ੍ਹਾਂ ਨੇ ਸਾਡੇ ਆਪਣੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਕੋਲੇ ਪਹੁੰਚੇ ਨੇ।